ਚਲੋ ਉਹ ਚੱਕ ਚੱਕ ਫੜਾਈ ਚਲੋ, ਉੱਪਰ ਲਾਈ ਚਲੋ ਧਾਂਗ ਬਈ। ਤਲਵੰਡੀ ਕਲਾਂ ਦੇ ਵਿੱਚੋਂ ਹੜ੍ਹ ਪੀੜਤਾਂ ਲਈ ਤੂੜੀ ਦੀ ਸੇਵਾ ਇਕੱਠੀ ਕਰ ਰਹੇ ਨੌਜਵਾਨ। ਇਹ ਸਵੇਰ ਦੇ ਲੱਗਿਆ ਬਈ ਗੱਟੂ ਭਰ ਕੇ ਮੂੰਹ ਬੰਨ੍ਹ ਕੇ, ਕਹਿੰਦੇ ਵੀ ਗੱਟੂਆਂ ਦੀ ਭਰਨੀ ਆ ਟਰਾਲੀਆਂ। ਹਾਂ, ਟਰਾਲੀਆਂ ਸਾਰੀਆਂ ਕਹਿੰਦੇ ਜਿੰਨੀਆਂ ਵੀ ਭਰਨੀਆਂ ਆਪਾਂ ਨਾ, ਇਹ ਗੱਟੂਆਂ ਨਾਲ ਭਰਨੀਆਂ। ਰੇੜਾ ਸਿੱਧਾ ਲੈ ਚੱਲ। ਤਲਵੰਡੀ ਕਲਾਂ, ਪਿੰਡ ਤਲਵੰਡੀ ਕਲਾਂ ਤੋਂ ਤੂੜੀ ਦੀ ਸੇਵਾ ਇਕੱਠੀ ਕਰ ਰਹੀ ਆ ਸੰਗਤ। ਬੈਗ ਜਾਣ ਦੇ ਬੈਗ ਇੱਧਰ ਨੂੰ ਰੱਖ, ਸੜਕ 'ਚ ਨੂੰ ਤੁਰਿਆ ਚੱਲ। ਇਹ ਤੂੜੀ ਦੀ ਨਾਲ ਕਹਿੰਦੇ ਜਿੰਨੀਆਂ ਟਰਾਲੀਆਂ ਆਉਂਦੀਆਂ ਤਲਵੰਡੀ ਕਲਾਂ ਪਿੰਡ 'ਚ, ਸੇਵਾਦਾਰਾਂ ਨੂੰ ਬੇਨਤੀ ਆ ਵੀ ਬੋਰੀਆਂ ਭਰ ਕੇ ਨਾ, ਜੇ ਕਿਸੇ ਨੇ ਸੇਵਾ ਕਰਨੀ ਆ ਤਲਵੰਡੀ ਕਲਾਂ ਦੇ ਵਿੱਚੋਂ, ਬੋਰੀਆਂ ਭਰ ਕੇ ਪੈਕ ਕਰਕੇ ਰੱਖਿਓ। ਬੋਰੀ ਦਾ ਮੂੰਹ ਸਿਉਂਤਾ ਹੋਵੇ, ਬੋਰੀ ਭਰੀ ਹੋਵੇ। ਟਰਾਲੀਆਂ ਆਪਾਂ ਇੱਕ ਟਰਾਲੀ ਦਾ ਤਕਰੀਬਨ ਹੋ ਗਈ ਆ, ਸਵੇਰੇ ਕਰਾਂਗੇ ਹੋਰ ਇਕੱਠੀ ਪੰਜ ਸੱਤ ਟਰਾਲੀਆਂ ਜਿਹੜੀਆਂ ਆਪਾਂ ਕਰ ਲਈਏ ਤੂੜੀ ਦੀਆਂ। ਲੈ ਕੇ ਤੂੜੀ ਜਾਣੀ ਆ, ਨਾਲੇ ਪਤਾ ਲੱਗ ਜੂਗਾ ਫਿਰ ਉੱਥੇ ਕੀ ਸੇਵਾ ਦੀ ਜ਼ਰੂਰਤ ਆ। ਅਗਲੀ ਵਾਰੀ ਜਿਹੜਾ ਰਾਸ਼ਨ ਪਾਣੀ ਲੈ ਕੇ ਜਾਵਾਂਗੇ ਉਹ ਅਗਲੀ ਵਾਰ ਲੈ ਕੇ ਜਾਵਾਂਗੇ, ਕਿਉਂਕਿ ਖਾਲੀ ਗੱਡੀਆਂ ਤੇ ਜਾਣ ਦਾ ਕੋਈ ਫਾਇਦਾ ਨਹੀਂ ਉੱਥੇ। ਇੱਕ ਦੋ ਟਰਾਲੀਆਂ ਲੈ ਜਾਂਗੇ, ਉਹਦੇ ਵਿੱਚ ਨਾਲੇ ਆਪਾਂ ਨੂੰ ਪਤਾ ਲੱਗ ਜੂ ਕਿਹੜੇ ਇਲਾਕੇ 'ਚ ਕਿੰਨੀ ਲੋੜ ਆ। ਵੀਡੀਓ ਤਾਂ ਬਹੁਤ ਪਾਈ ਜਾਂਦੇ ਆ, ਪਰ ਸੰਗਤ ਨੇ ਬਹੁਤ ਕਿਹਾ ਵੀ ਆਪਾਂ ਅਸੀਂ ਸੇਵਾ ਕਰਨੀ ਚਾਹੁੰਦੇ ਆ, ਇਸ ਕਰਕੇ ਸਾਨੂੰ ਫਿਰ ਇੱਕ ਟਰਾਲੀ ਭਰਨੀ ਪੈ ਗਈ। ਉਹਦੇ ਨਾਲ ਨਾਲੇ ਜਾ ਕੇ ਜਾਇਜ਼ਾ ਲੈ ਆਵਾਂਗੇ ਕਿਹੜੇ ਏਰੀਏ 'ਚ ਲੋੜ ਆ, ਤੇ ਨਾਲੇ ਅਗਲੀ ਵਾਰੀ ਫਿਰ ਰਾਸ਼ਨ ਪਾਣੀ ਜਿਹੜਾ ਲੈ ਕੇ ਜਾਵਾਂਗੇ ਉਹ ਥੋੜ੍ਹਾ ਜਿਹਾ ਦਸ ਦਿਨ ਠਹਿਰ ਕੇ ਲੈ ਕੇ ਜਾਵਾਂਗੇ, ਕਿਉਂਕਿ ਹਜੇ ਜ਼ਿਆਦਾ ਉੱਥੇ ਲੈ ਕੇ ਜਾਣ ਦਾ ਬਹੁਤ ਜ਼ਿਆਦਾ ਸੰਗਤ ਜਾ ਰਹੀ ਆ। ਉਹ ਮੇਰੇ ਵਾਲੀ ਸਕੂਟਰੀ ਲਿਆਈ ਉੱਥੋਂ, ਉਹ ਦਿਖਾ ਆ ਜਾ
ਆਉਣ ਦੇ। ਮੈਨੂੰ ਮੌਕੇ ਤੇ ਕੀਤਾ ਫੋਨ ਇਹਨੇ, ਮੈਂ ਪੱਚੀ ਗੱਟੂ ਭਰੇ, ਮੈਂ ਸਵੇਰ ਦਾ ਤਾਂ ਮੈਂ ਪੰਜਾਹ ਸੱਠ ਭਰ ਦਿੰਦੇ ਉਹਨੂੰ।
ਆਇਆ। ਚੱਲ ਕੋਈ ਨਹੀਂ, ਕੋਈ ਨਹੀਂ, ਜਿੰਨੀ ਹੋ ਗਈ ਸੇਵਾ ਵਧੀਆ ਹੀ ਆ।
ਘੰਟਾ ਬਹੁਤ ਆ।
ਹਾਂ,
ਉਹ ਮਾੜਾ ਰੋਕ ਜੋ, ਧਾਰ ਚ ਹੁੰਦੇ ਆ।
ਉਹ ਤਾਂ ਆ ਗਏ ਹੁਣ,
ਉਹ ਡਰ ਜਾਣੀ ਆ ਵੈਸੇ। ਧਾਰ ਚ ਹੁੰਦੇ ਆ। ਉਹ ਧਾਰ ਚ ਆਉਂਦੇ ਆ, ਧਾਰ ਚੋਂ ਹੀ ਜਾਂਦੇ ਆ।
ਕਿਹੜਾ ਮੰਨਦਾ ਏ,
ਉਹਨੇ ਕਿਹੜਾ ਮੰਨਣੀ ਆਪਣੀ।
ਦਸ ਮਿੰਟ ਘਰ ਦਾ ਕਿਹੜਾ ਬੰਦਾ ਮੰਨਦਾ।
ਚੱਕੋ ਵੀ ਆਲੀ ਤਾਂ ਪੂਰੀ ਇੱਥੇ ਹੀ ਹੋ ਗਈ।
ਮੈਂ ਕਰਾ ਲਈ ਹੋਣੀ ਮੇਰੇ ਕੋਲ।
ਟਰਾਲੀ ਹੋ ਜਾਣੀ ਐ ਤਾਂ ਤਿੰਦੀ ਕੇ ਪਈਆਂ, ਗੋਲੂ ਕੇ ਪਈਆਂ, ਸਰਪੰਚ ਕੇ ਪਈਆਂ,
ਹਾਂ
ਦੋ ਟਰਾਲੀਆਂ ਹੋਣਗੀਆਂ।
ਦੋ ਤਕਰੀਬਨ ਹੋਈ ਜਾਣੀਆਂ।
ਤੇ ਲਿਆਓ, ਨੇੜੇ ਕਰੋ, ਚੱਕੋ।
ਹੌਲੀ ਹੌਲੀ ਓਏ ਸੁਖਦੀਪ, ਰਾਮ ਨਾਲ ਚੱਲ ਚੱਲ, ਸਿੱਧੀ ਜਾਣ ਦੇ ਸਿੱਧੀ। ਇਹ ਸੇਵਾਦਾਰ ਸਵੇਰ ਦੇ ਲੱਗਿਆ ਮੁੰਡੇ ਮੀਂਹ ਪੈਂਦੇ ਚ, ਹਰੇਕ ਘਰੋਂ ਜਾ ਕੇ ਆਪ ਗੱਟੂ ਭਰੇ ਆ। ਚੱਲ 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 ਸਿੱਧੀ ਚੱਲ ਚੱਲ ਸੁਖਦੀਪ, ਚੱਲ ਚੱਲ ਚੱਲ, ਥੋੜੀ ਹੋਰ ਥੋੜੀ ਜਿਹੀ ਫੁੱਟ ਕਰ ਦੇ, ਹੋਰ ਫੁੱਟ ਚੱਲ ਰਹਿਣ ਬਈ, ਕਰ ਦੇ ਸੁਖਦੀਪ, ਚੱਲ ਕਰ ਦੇ ਯਾਰ। ਉਹ ਚਲੋ ਕੋਈ ਨਹੀਂ, ਲੱਦ ਲੋ ਯਾਰ। ਯਾਰ ਅਲਤ ਨਾ ਕਰੋ, ਅਲਤ ਨਾ, ਅਲਤ ਨਾ ਕਰੋ ਸੁਖਦੀਪ। ਉਹ ਉਹ ਸੁਖਦੀਪ
ਥੋੜੀ ਹੋਰ ਬੈਕ ਕਰ ਲਾ।
ਕਰ ਦੇ ਦੋ ਫੁੱਟ ਪਿੱਛੇ
ਥੋੜੀ ਹੋਰ ਕਰ ਦੇ ਬੈਕ।
ਕਰਾਂ ਲਾਵਾਂਗੇ ਟਰਾਲੀ, ਪਹਿਲਾਂ ਇੱਕ ਭਰ ਲੋ।
ਇਹਦਾ ਭਰ ਗਈ, ਇੱਥੇ ਹੀ ਭਰ ਜਾਣੀ।
ਕੋਈ ਨਹੀਂ, ਫਿਰ ਫਿਰ ਕੀ ਆ, ਆਪਾਂ ਹੋਰ ਲਿਆਵਾਂਗੇ ਟਰਾਲੀਆਂ, ਟਰਾਲੀ ਘਾਟਾ ਕੋਈ। ਪਿੰਡ ਵਾਲੀ ਸੰਗਤ ਨੂੰ ਬੇਨਤੀ ਆ ਵੀ ਜੇ ਕਿਸੇ ਨੇ ਤੂੜੀ ਦੀ ਸੇਵਾ ਕਰਨੀ ਆ ਤਾਂ ਖਰਾਕ ਵਾਲੇ ਗੱਟੂ ਜਾਂ ਆਪਣੇ ਜਿਹੜੇ ਕੋਈ ਵੀ ਗੱਟੂ ਆਪਣੇ ਕੋਲੇ ਉਹ ਭਰ ਕੇ ਰੱਖੋ, ਸਾਨੂੰ ਫੋਨ ਕਰ ਦਿਓ। ਕਿਸੇ ਨੂੰ ਵੀ ਫੋਨ ਕਰ ਸਕਦੇ ਹੋ ਤੁਸੀਂ, ਰਾਜੂ ਨੂੰ ਕਰ ਦਿਓ, ਪ੍ਰਧਾਨ ਜਗਜੀਤ ਨੂੰ ਕਰ ਦਿਓ, ਸਰਬਜੀਤ ਨੂੰ ਮੈਂਬਰ ਨੂੰ ਕਰ ਦਿਓ, ਸਰਪੰਚ ਸਾਹਿਬ ਨੂੰ ਫੋਨ ਕਰ ਦਿਓ। ਤੁਸੀਂ ਸਾਨੂੰ ਸੁਨੇਹਾ ਲਾ ਸਕਦੇ ਹੋ ਕਿਸੇ ਵੀ ਤਰੀਕੇ। ਜੇ ਬੋਰੀਆਂ ਭਰੀਆਂ ਪਈਆਂ ਅਸੀਂ ਟਰਾਲੀਆਂ ਭਰ ਟਰਾਲੀਆਂ ਲੱਦ ਲਾਂਗੇ। ਜੇ ਕਿਸੇ ਨੇ ਤੂੜੀ ਦੀ ਸੇਵਾ ਕਰਨੀ ਹੈ, ਕੱਲ ਨੂੰ ਕੱਲੀ ਸਿਰਫ ਤੂੜੀ ਜਾਂ ਅਚਾਰ ਲੈ ਕੇ ਜਾਣਾ। ਅਚਾਰ ਦੇ ਹਜੇ ਬਣਾ ਰਹੇ ਆ ਪ੍ਰੋਗਰਾਮ, ਤੂੜੀ ਦਾ ਬਣ ਗਿਆ ਵੀ ਉਹ ਪਹਿਲਾਂ ਤੂੜੀ ਲੈ ਕੇ ਜਾਣੀ ਆ। ਤੂੜੀ ਦੀਆਂ ਦੋ ਟਰਾਲੀਆਂ ਲੈ ਜਾਈਏ, ਤਿੰਨ ਹੋ ਜਾਣ, ਇੱਕ ਹੋ ਗਈ ਤਾਂ ਇੱਕ ਲੈਣੇ ਜਾਣੀ। ਪਹਿਲਾਂ ਅਸੀਂ ਇਹ ਸਿਰਫ ਜਾਇਜ਼ਾ ਲੈਣ ਜਾਣਾ, ਦੋ ਤਿੰਨ ਪਾਸੇ ਜਾਵਾਂਗੇ। ਹਾਂ ਵੀਰੇ, ਧੰਨਵਾਦ ਵੀ ਤਲਵੰਡੀ ਕਲਾਂ ਵਾਲੀ ਸੰਗਤ, ਸਾਰੇ ਵੀਰਾਂ ਦਾ ਧੰਨਵਾਦ।
ਵਿੱਚ ਨਾ ਫਸ ਜੇ ਪਰ ਰਹਿਣ ਦੇ, ਵਿੱਚ ਫਸ ਜੂ। ਨਹੀਂ ਰਹਿਣ ਦੇ। ਰੱਸਾ ਲਿਆ ਜੀ। ਹਾਂਜੀ, ਰੱਸਾ ਲਿਆ ਓਏ।
ਹਾਂ,
ਬਾਹਲੀ ਵੀ ਨਾ ਉੱਚੀ ਲੈ ਗਏ ਓਏ,
ਉਹ ਰੱਸਾ ਘਰੋਂ ਲਿਆਵਾਂ ਜਾ ਕੇ ਫਿਰ ਗੱਡੀ ਵਾਲਾ
ਹੱਥ 'ਚ ਫਸੂ।
ਉਹਦੇ ਕੋਲੇ ਆ, ਕਾਲੂ ਕੋਲੇ। ਉਹ ਜਮੇਰ
ਹੁੱਕ ਜੀ ਹੋਰ ਨੀਵੀਂ ਕਰਨ ਵਾਲੀ ਸੀ ਮੂਹਰੇ ਹਨਾ।
ਹੋਰ ਕਰ ਲੈਂਦੇ ਨਹੀਂ ਵੀ। ਚੱਲ ਆ ਚੱਲੀਏ ਸੁਖਦੀਪ, ਆਪਾਂ ਰੱਸਾ ਲੈ ਕੇ ਆਈਏ ਓਏ।
ਧੰਨਵਾਦ ਜੀ ਸਾਰਿਆਂ ਦਾ, ਧੰਨਵਾਦ। ਜੇ ਕੋਈ ਤੂੜੀ ਦਾ ਦਾਨ ਕਰਨਾ ਚਾਹੁੰਦਾ ਤਲਵੰਡੀ ਕਲਾਂ ਦੀ ਸੰਗਤ, ਸਾਡੇ ਨਾਲ ਜਰੂਰ ਕੰਟੈਕਟ ਕਰੋ। ਗੱਟੂ ਭਰ ਕੇ ਮੂੰਹ ਸਿਉਂਤੇ ਹੁਣ ਅਸੀਂ ਤੂੜੀ ਚੱਕ ਕੇ ਲੈ ਜਾਵਾਂਗੇ ਜੀ। ਸੇਵਾਦਾਰ ਸਵੇਰ ਦੇ ਲੱਗੇ ਹੀ ਸੇਵਾ ਕਰਨ, ਅੱਜ ਆ ਟਰਾਲੀ ਹੋ ਗਈ ਆ, ਅੱਜ ਤਾਂ ਆਪ ਹੀ ਭਰੀ ਆ। ਅੱਜ ਤਾਂ ਤਕਰੀਬਨ ਸਾਰੀ ਜਿੰਨੀ ਵੀ ਤੂੜੀ ਭਰੀ ਆਪ ਹੀ ਸੇਵਾਦਾਰਾਂ ਨੇ ਭਰੀ ਆ। ਬੇਨਤੀ ਆ ਵੀ ਜੇ ਕਿਸੇ ਨੇ ਕੋਈ ਗੱਟੂ, ਦੋ ਗੱਟੂ, ਚਾਰ ਗੱਟੂ, ਦਸ ਗੱਟੂ ਕਰਨੀ ਆ ਸੇਵਾ, ਤਾਂ ਉਹ ਗੱਟੂ ਭਰ ਕੇ ਰੱਖ ਦੇਣਾ ਤੇ ਸੇਵਾਦਾਰਾਂ ਨੂੰ ਕਰ ਲੈਣ ਕੰਟੈਕਟ ਤੇ ਅਸੀਂ ਘਰੋਂ ਜਾ ਕੇ ਚੱਕ ਲਾਂਗੇ। ਧੰਨਵਾਦ ਜੀ। ਹਾਂ, ਕੋਈ ਗੱਲ ਨਹੀਂ, ਧੰਨਵਾਦ ਜੀ।